ਤੇ ਤੁਸੀਂ ਫੇਰ ਰਹੇ ਕਿੱਦਾਂ, ਆਪਣੀ ਜਾਨ ਕਿੱਦਾਂ ਬਚਾਈ?
ਅਸੀਂ ਨਹੀਂ ਹਾਂ ਇੱਥੇ ਰਹੇ। ਰਾਤ ਸਾਡੀ ਮਤਲਬ ਇੱਥੇ ਤੁਸੀਂ ਤੇ ਨਾ ਸਾਡੇ ਪਿੰਡ ਦੇ ਮੁੰਡੇ ਪਹਿਰਾ ਦਿੰਦੇ ਰਹੇ ਸੀ ਤੇ ਸਵੇਰੇ 6 ਕੁ ਵਜੇ ਦੇ ਲਾਗੇ ਬੰਨੇ ਮਤਲਬ ਤੁਸੀਂ ਟੁੱਟ ਗਈ ਤੇ ਉਦੋਂ ਸਾਡੇ ਆ ਥੋੜੇ ਜਿਹੇ ਡੇਰੇ ਮਤਲਬ ਨਿਕਲੇ ਆ ਬਾਹਰ, ਉਹ ਰੰਪ ਤੇ ਚੱਲ ਗਏ ਹਾਂ ਅਸੀਂ ਤੇ ਬਾਕੀ ਪਿੰਡ ਵਾਲੇ ਵਿੱਚੇ ਮਤਲਬ ਪਿੰਡ 'ਚ ਹੀ ਰਹਿ ਗਏ ਸੀ ਕੋਠੇ।
ਘੋਨੇਵਾਲ ਪਿੰਡ ਵਿੱਚ ਖੜੇ ਆ, ਜਿਹੜੇ ਹੜ੍ਹ ਆਇਆ ਸੀ ਜਦੋਂ ਉੱਥੋਂ ਧੂਸੀ ਟੁੱਟੀ ਸੀ ਤੇ ਉਹ ਸਾਹਮਣੇ ਦੇਖੋ ਉਹ ਕੋਠੀ ਜਿਹੜੀ ਆ, ਮਤਲਬ ਉਹਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਵੀ ਉਹ ਕੋਠੀ ਡਿੱਗ ਪਈ। ਇੱਥੋਂ 2 ਕਿੱਲੇ ਆ ਉਹ, ਪਰ ਉਦੋਂ ਥੋੜਾ ਜਿਹਾ ਉਰੇ 2 ਕਿੱਲੇ ਉਰੇ ਇੱਕ ਘਰ ਹੋਰ ਆ, ਉਹਦੇ ਹਾਲਾਤ ਦੇਖੋ ਇਸ ਵੇਲੇ। ਆਹ ਦੇਖੋ ਤੁਸੀਂ ਕਿੱਦਾਂ ਦੇ ਹਾਲਾਤ ਹੋ ਗਏ। ਇਹ ਜਿਹੜਾ ਉਧਰੋਂ ਪਾਣੀ ਆਇਆ ਟੁੱਟ ਕੇ ਤੇ ਉਹਦੇ ਨਾਲ ਮਤਲਬ ਇੰਨੀ ਤੇਜ਼ ਪਾਣੀ ਆਇਆ ਵੀ ਆਹ ਹਾਲਾਤ ਹੋ ਗਏ। ਪਰਿਵਾਰ ਨਾਲ ਵੀ ਗੱਲਬਾਤ ਕਰਦੇ ਆ ਤੇ ਇਸ ਪਰਿਵਾਰ ਦਾ ਦੇਖ ਲਓ, ਆਹ ਦੇਖੋ, ਆਹ ਟੋਏ ਪੈ ਗਏ ਆ ਏਡੇ ਏਡੇ, ਜਿਹੜਾ ਪਾਣੀ ਆਇਆ ਸੀ ਉਹਦੇ ਨਾਲ। ਇੱਧਰ ਭੈਣ ਜੀ ਹੁਣੀ ਖੜੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਭੈਣੇ, ਜਦੋਂ ਪਾਣੀ ਆਇਆ ਉਦੋਂ ਪਹਿਲਾਂ ਕਿੱਦਾਂ ਸੀ ਤੇ ਹੁਣ ਕਿੱਦਾਂ ਹੋ ਗਿਆ ਜੀ? ਅੱਗੇ ਆ ਜਾਓ ਮਾੜਾ ਜਿਹਾ।
ਪਹਿਲਾਂ ਤਾਂ ਵੀਰ ਬਹੁਤ ਵਧੀਆ ਸੀ ਤੇ ਆਹ ਪਾਣੀ ਨਾਲ ਹੀ ਹੋਇਆ ਜੇ ਸਾਰਾ ਨੁਕਸਾਨ।
ਅੱਛਾ, ਤੇ
ਇੱਧਰ ਆਹ ਸ਼ੈੱਡ ਸੀ, ਇੱਧਰਲੀ ਸਾਈਡ ਨੂੰ ਨਾਲਾ ਪਿਆ ਸੀ, ਆ ਇੱਧਰੋਂ ਗੇਟ ਥਾਣੀ ਬਾਹਰ ਜਾਂਦਾ ਸੀ।
ਤੇ ਇੱਥੇ ਪਾਣੀ ਕਿੰਨੇ ਕਿੰਨੇ ਫੁੱਟ ਆ ਗਿਆ ਸੀ?
ਇਹ 8-8 ਫੁੱਟ, ਕੋਈ 7-7, ਮਤਲਬ ਕਮਰਿਆਂ ਦੇ ਵਿੱਚ ਪਾਣੀ ਚਲ ਗਿਆ ਸੀ।
ਤੇ ਤੁਹਾਡੇ ਕਮਰਿਆਂ ਵਿੱਚ ਮੰਨ ਲਓ 8-8 ਫੁੱਟ ਪਾਣੀ ਅੰਦਰ ਚਲ ਗਿਆ ਨਾ, ਜਿੱਦਾਂ ਘਰ ਉਦਾਂ
ਹਾਂਜੀ, ਮਤਲਬ ਜਿੱਥੋਂ ਤੱਕ ਸਾਡੀ LCD ਲੱਗੀ, ਉਹ ਸਾਰੀ ਡੁੱਬ ਗਈ।
ਤੇ ਤੁਸੀਂ ਫੇਰ ਰਹੇ ਕਿੱਦਾਂ, ਆਪਣੀ ਜਾਨ ਕਿੱਦਾਂ ਬਚਾਈ?
ਅਸੀਂ ਨਹੀਂ ਹਾਂ ਇੱਥੇ ਰਹੇ। ਰਾਤ ਸਾਡੀ ਮਤਲਬ ਇੱਥੇ ਤੁਸੀਂ ਤੇ ਨਾ ਸਾਡੇ ਪਿੰਡ ਦੇ ਮੁੰਡੇ ਪਹਿਰਾ ਦਿੰਦੇ ਰਹੇ ਸੀ ਤੇ ਸਵੇਰੇ 6 ਕੁ ਵਜੇ ਦੇ ਲਾਗੇ ਬੰਨੇ ਮਤਲਬ ਤੁਸੀਂ ਟੁੱਟ ਗਈ ਤੇ ਉਦੋਂ ਸਾਡੇ ਆ ਥੋੜੇ ਜਿਹੇ ਡੇਰੇ ਮਤਲਬ ਨਿਕਲੇ ਆ ਬਾਹਰ, ਉਹ ਰੰਪ ਤੇ ਚੱਲ ਗਏ ਹਾਂ ਅਸੀਂ ਤੇ ਬਾਕੀ ਪਿੰਡ ਵਾਲੇ ਵਿੱਚੇ ਮਤਲਬ ਪਿੰਡ 'ਚ ਹੀ ਰਹਿ ਗਏ ਸੀ, ਕੋਠਿਆਂ 'ਚ ਰਹਿ ਗਏ ਸੀ।
ਤੇ ਪਿੰਡ ਵਿੱਚ ਕਿੰਨਾ ਕਿੰਨਾ ਪਾਣੀ ਉੱਥੇ ਵੀ ਇੰਨਾ ਇੰਨਾ ਹੀ?
ਤੇ ਹਾਂਜੀ, ਸਾਰਾ ਏਦਾਂ ਹੀ ਪਾਣੀ ਸੀ।
ਤੇ ਇੱਥੋਂ ਜਿੱਦਾਂ ਰਾਵੀ ਕਿੱਡੀ ਕੁ ਦੂਰ ਹੈ ਜੀ?
ਇਥੋਂ 2-3 ਕਿਲੋਮੀਟਰ ਦੂਰੀ ਤੇ ਹੋਣੀ ਆ।
ਤੇ ਇਦੋਂ ਅੱਗੇ ਵੀ ਪਿੰਡ ਹੈਗੇ ਆ ਜੀ ਕਿ ਨਹੀਂ? ਜਾਂ ਡੇਰੇ ਬੈਕਾਂ ਹੋਣ?
ਨਹੀਂ ਹੈਗੇ। ਨਹੀਂ, ਮਤਲਬ ਸਾਡੇ ਪਿੰਡ ਤੋਂ ਅੱਗੇ ਗਾਂਹ ਝੰਗੀ ਆ, ਧਰਮਾਬਾਦ, ਮਤਲਬ ਮਾਛੀਵਾਲਾ ਐ ਤੇ ਜਿਹੜੇ ਆ ਪਾਣੀ ਮਤਲਬ ਜਿਹਨੂੰ ਜ਼ਿਆਦਾ ਪਾਣੀ ਦੀ ਮਾਰ ਵੱਜੀ, ਆਹੀ ਸਾਡੇ ਲਾਈਨ ਸੇ ਡੇਰੇ ਆ ਇੰਨੇ।
ਤੇ ਇੱਕਦਮ ਜਿੱਦਾਂ ਪਾਣੀ ਆ ਗਿਆ, ਕਿੰਨੀ ਕੁ ਦੂਰ ਆ?
ਹਾਂਜੀ, ਇਹ ਸਾਡੇ ਮਤਲਬ ਚਾਚੇ ਤਾਇਆ ਹੁਣਾਂ ਦੀ ਕੋਠੀ ਆ, ਉਹਨਾਂ ਦੀ ਤੇ ਵੇਖੋ ਕੋਠੀ ਮਤਲਬ ਸਾਰੀ ਡਿੱਗ ਹੀ ਗਈ ਆ ਵੀ ਇੰਨਾ ਉਹਦੇ ਛੱਲਾਂ ਨਾਲ ਪਾਣੀ ਵੱਜਦਾ ਸੀ ਉਸ ਸਾਈਡ।
ਬੰਨ ਨੇੜੇ ਹੀ ਆ। ਮਤਲਬ ਉਹ ਹੈ ਬਹੁਤ ਨੇੜੇ ਆ ਨਾ ਉੱਥੋਂ?
ਹਾਂਜੀ, ਉਹ ਨੇੜੇ, ਉਹ ਸੜਕ ਦਾ ਵਿੱਚੋਂ ਪਾੜ ਪੈ ਗਿਆ ਤੇ ਬਾਅਦ ਚ ਇੱਧਰ ਨੂੰ ਸਾਡਾ ਸ਼ੈੱਡ ਡਿੱਗ ਗਿਆ, ਵਿੱਚੋਂ ਦੀ ਨਾਲਾ ਪੈ ਗਿਆ।
ਆ ਭੈਣ ਨੇ ਦੱਸਿਆ, ਕਹਿੰਦੀ ਇੱਥੇ ਵੀ ਆ ਕੰਧ ਸੀਗੀ ਸਾਰੀ, ਆਹ ਜਿੱਦਾਂ ਪਰਦਾ ਸੀਗਾ ਇੱਥੇ ਸਾਰੇ ਪਾਸੇ, ਪਰ ਉਦੋਂ ਬਾਅਦ ਚ ਹਾਲਾਤ ਦੇਖੋ, ਪਾਣੀ ਇੰਨੀ ਤੇਜ਼ ਵੱਜਾ ਵੀ ਆ ਇਧਰੋਂ ਸ਼ੈੱਡ should ਵੀ ਤੋੜ ਕੇ, ਤੇ ਇਹ ਹਾਲਾਤ ਇਸ ਵੇਲੇ ਇਸ ਇਲਾਕੇ ਦੇ ਘੋਨੇਆਣਾ ਪਿੰਡ ਵਿੱਚ। ਆਹ ਦੇਖ ਲਓ, ਉਹ ਸਾਰਾ ਹੀ ਉਧਰੋਂ ਪਾੜ ਪੂੜ ਪੈ ਗਿਆ ਜੀ। ਆਹ ਹਾਲਾਤ ਹੋਏ ਪਏ ਆ ਇਸ ਵੇਲੇ ਤੇ 8-8, 9-9 ਫੁੱਟ, 10-10 ਫੁੱਟ ਪਾਣੀ ਆਉਣ ਦੇ ਕਾਰਨ ਜੋ ਹਾਲਾਤ ਹੋਏ ਪਏ ਆ, ਉਹ ਤੁਹਾਨੂੰ ਇਸ ਵੇਲੇ ਘੋਨੇਵਾਲ ਪਿੰਡ ਵਿੱਚ ਪਹੁੰਚੇ ਆ ਤੇ ਪਰਿਵਾਰ ਨਾਲ ਵੀ ਗੱਲ ਕੀਤੀ ਆ ਤੇ ਇਹ ਹਾਲਾਤ ਆ।